ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੀਆਂ ਭੈਣਾਂ ਬੱਚਿਆਂ ਨੂੰ। ਤੇ ਅਸੀਂ ਠੀਕ ਠਾਕ ਆ, ਉਮੀਦ ਕਰਦੇ ਹਾਂ ਤੁਸੀਂ ਵੀ ਠੀਕ ਠਾਕ ਹੋਵੋ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ, ਤੰਦਰੁਸਤੀਆਂ ਬਖਸ਼ੇ, ਲੰਬੀਆਂ ਉਮਰਾਂ ਕਰੇ ਜੀ। ਅੱਜ ਆਪਾਂ ਉਹ ਕੱਲ ਬਣਾਏ ਸੀਗੇ ਨਾ ਆਪਾਂ ਗੁਲਾਬ ਜਾਮਣਾ। ਗੁਲਾਬ ਜਾਮਣਾ ਦੇ ਵਿੱਚੋਂ ਆਪਾਂ ਨੂੰ ਬ੍ਰੈਡ ਜਿਹੜਾ ਸਾਈਡ ਤੋਂ ਚੂਰਾ ਲਹਿ ਜਾਂਦਾ ਹੈ, ਮਤਲਬ ਬਰਾਊਨ ਕਲਰ ਉਹ ਰਹਿ ਜਾਂਦਾ ਆ, ਉਹਦੇ ਆਪਾਂ ਪਕੌੜੇ ਬਣਾਤੇ। ਉਹ ਦੇਖਿਓ, ਬਣੇ ਰਹੋ ਵੀਡੀਓ ਦੇ ਨਾਲ। ਤੇ ਦੇਖੋ ਜੀ, ਆਪਾਂ ਤੇਲ ਧਰਤਾ ਇਹਦੇ ਤੇ, ਪੈਨ ਦੇ ਵਿੱਚ, ਤੇ ਇਹਦੇ ਵਿੱਚ ਆਪਾਂ ਪਾ ਲੈਂਦੇ ਪਾਣੀ ਵੀ ਵੇਸਟ ਕਾਹਨੂੰ ਕਰਨੇ ਆ ਉਹ। ਨਿਆਣੇ ਦੋ ਬ੍ਰੈਡਾਂ ਦੇ ਪੈਕਟ ਚੱਕ ਲਿਆਏ, ਕਹਿੰਦੇ ਵੱਧ ਬਣਾਇਓ, ਕਿਉਂ ਖੋਏ ਵਾਲੀ ਦੀ ਬਣਾਈ ਸੀ ਪਹਿਲੀ ਵਾਰੀ, ਉਹਦੇ ਕਰਕੇ ਐਂ ਸੀਗਾ ਵੀ ਪਤਾ ਨਹੀਂ ਕਿੱਦਾਂ ਦੀ ਬਣਨਗੀਆਂ, ਕਿੱਦਾਂ ਦੀਆਂ ਨਹੀਂ। ਆਪਾਂ ਥੋੜੀਆਂ ਹੀ ਬਣਾ ਕੇ ਦੇਖੀਆਂ ਸੀਗੀਆਂ, ਹੁਣ ਆਪਾਂ ਵੱਧ ਬਣਾ ਲਿਆ ਕਰਾਂਗੇ, ਕਿਉਂ ਪਹਿਲੀ ਵਾਰੀ ਬਣਾਉਣਾ ਚੀਜ਼, ਦਿਲ ਨੂੰ ਡਰ ਜਿਹਾ ਹੁੰਦਾ ਹੈ ਵੀ ਪਤਾ ਨਹੀਂ ਕਿਸ ਤਰ੍ਹਾਂ ਦੀ ਬਣੂਗੀ, ਕਿਸ ਤਰ੍ਹਾਂ ਦੀ ਨਹੀਂ। ਬਹੁਤ ਵਧੀਆ ਬਣੀਆਂ, ਨਿਆਣੇ ਰੌਲਾ ਪਾਉਂਦੇ ਰਹੇ, ਕਹਿੰਦੇ ਹੋਰ ਵੱਧ ਬਣਾਉਣੀਆਂ ਸੀਗੀਆਂ, ਇੰਨੀਆਂ ਟੇਸਟੀ ਬਣੀਆਂ ਨੇ। ਲਓ ਜੀ, ਹਲਦੀ, ਮਸਾਲਾ ਤੇ ਲਾਲ ਮਿਰਚ ਤੇ ਨੂਣ ਆਪਾਂ ਪਾ ਕੇ ਜਿਹੜੇ ਬ੍ਰੈਡ ਬਚੇ ਹੋਏ ਨੇ ਉਹਨਾਂ ਨੂੰ ਆਪਾਂ ਇਦਾਂ ਹੀ ਘੋਲ ਕੇ ਤੇ ਬਿਨਾਂ ਆਲੂਆਂ ਦੇ ਹੀ, ਭਰੇ ਨਹੀਂ ਸੀਗੇ, ਉਦਾਂ ਹੀ ਨਿਆਣਿਆਂ ਨੂੰ ਬਣਾ ਕੇ ਤੇ ਦੇਤੇ ਸੀਗੇ ਵੀ ਚੱਲ ਬੱਚੇ ਖਾ ਲੈਣਗੇ। ਲਓ ਜੀ, ਸਾਈਡ ਤੇ ਆਹ ਬ੍ਰੈਡ ਕੁਛ ਪਹਿਲਾਂ ਪਏ ਸੀਗੇ, ਇਹ ਸੀਗੇ ਥੋੜੇ ਬੇਹੇ, ਤਾਂ ਤਾਜ਼ਾ ਲਿਆਂਦਾ ਪੈਕਟ, ਉਹਦੇ ਕਰਕੇ ਉਸ ਬਰਾਊਨ ਵੀ ਬਚ ਗਏ ਸੀਗੇ। ਨਿਆਣਿਆਂ ਨੂੰ ਖਾਣ ਬਣਾ ਦਿੰਦੇ ਹਾਂ। ਆਪਾਂ ਮੁੱਲ ਦੀ ਚੀਜ਼ ਘੱਟ ਹੀ ਲਿਆਉਂਦੇ ਹੁੰਦੇ ਆ ਹਲਵਾਈ ਤੋਂ, ਘਰੇ ਬਣਾ ਕੇ ਖਾਂਦੇ ਹੁੰਦੇ ਆ, ਚਾਹੇ ਜਿੱਦਾਂ ਦੀ ਵੀ ਬਣੇ ਮਰਜ਼ੀ, ਕਿਉਂ ਐ ਫਰੈਸ਼ ਤਾਂ ਹੁੰਦੀ ਹੈ ਚੀਜ਼। ਬਾਹਰ ਹੁਣ ਆਪਾਂ ਨੂੰ ਕੀ ਪਤਾ ਕੀ ਚੀਜ਼ਾਂ ਪਾਉਂਦੇ ਨੇ ਵਿੱਚ, ਕੀ ਨਹੀਂ, ਮਿਲਾਵਟ ਕਰਦੇ ਨੇ।
ਬਾਹਰਲੀ ਚੀਜ਼ਾਂ 'ਚ ਵੈਸੇ ਵੀ ਬਹੁਤ ਮਿਲਾਵਟ ਹੁੰਦੀ ਹੈ। ਘਰ ਦੀਆਂ ਚੀਜ਼ਾਂ ਐਨ ਪੂਰੀ ਵਧੀਆ ਹੁੰਦੀਆਂ ਨੇ ਤੇ ਘਰੇ ਬਣਾ ਕੇ ਖਾਇਆ ਕਰੋ ਜ਼ਰੂਰ। ਅਸੀਂ ਤਾਂ ਘਰੇ ਬਣਾ ਕੇ ਖਾਂਦੇ ਹਾਂ।
ਘਰ ਦੀਆਂ ਚੀਜ਼ਾਂ ਵਰਗੀ ਰੀਸ ਨਹੀਂ ਹੈਗੀ। ਹੁਣ ਬਿਮਾਰੀਆਂ ਤਾਂ ਵੈਸੇ ਹੀ ਆਪਾਂ ਨੂੰ ਬਹੁਤ ਲੱਗੀਆਂ ਹੋਈਆਂ ਨੇਗੀਆਂ, ਕੋਈ ਵੀ ਐਦਾਂ ਦਾ ਬੰਦਾ ਹੈ ਨਹੀਂਗਾ ਜਿਹੜਾ ਕੋਈ ਤੰਦਰੁਸਤ ਆ, ਬਿਨਾਂ ਦਵਾਈ ਤੇ ਚੱਲਦਾ। ਫਿਰ ਵੀ ਜਿੰਨੀ ਕੁ ਸੇਫਟੀ ਹੁੰਦੀ ਉਨੀ ਕੁ ਤਾਂ ਕਰਨੀ ਚਾਹੀਦੀ ਆਪਾਂ ਨੂੰ। ਥੋੜੀ ਮਿਹਨਤ ਤੇ ਕਰਨ ਨੂੰ ਆ, ਚੀਜ਼ ਘਰੇ ਬਣਾ ਕੇ ਖਾਓ।
ਇਹ ਕਲਰ ਆ ਗਿਆ ਬਹੁਤ ਸੋਹਣਾ, ਤੇ ਆਪਾਂ ਨੂੰ ਅਲੱਗ ਪਲੇਟ 'ਚ ਪਾ ਲੈਣਾ। ਚਲੋ ਆਪਾਂ ਹੋਰ ਕਰਦੇ ਹਾਂ।
ਇਹ ਤਾਂ ਨਿਆਣੇ ਖੁਸ਼ ਹੋ ਜਾਂਦੇ ਨੇ ਚੀਜ਼ ਖਾ ਕੇ। ਲਓ, ਆ ਰਹਿ ਗਏ ਇੰਨੇ ਕੁ। ਵਾਹਿਗੁਰੂ ਸਤਿਨਾਮ। ਆ ਜਿਹੜਾ ਚੂਰਾ ਜਿਹਾ ਰਹਿ ਗਿਆ, ਇਹਨੂੰ ਆਪਾਂ ਵਿੱਚ ਹੀ ਸਿੱਟ ਦੇਣਾ। ਵਿੱਚ ਹੀ ਸਿੱਟ ਕੇ ਤੇ ਦੋ ਆਲੂ ਤੇ ਪਿਆਜ਼ ਆਪਾਂ ਕੱਟ ਲਏ, ਇਹਨਾਂ ਨੂੰ ਬਣਾ ਲਾਂਗੇ ਪਕੌੜੇ। ਲਓ ਜੀ, ਆਪਾਂ ਜਿਹੜਾ ਬਰੈਡਾਂ ਦਾ ਚੂਰਾ ਸੀਗਾ ਉਹਦੇ ਵਿੱਚ ਦੋ ਆਲੂ, ਇੱਕ ਪਿਆਜ਼ ਪਾ ਕੇ ਤੇ ਉਹ ਆਪਾਂ ਪਕੌੜੇ ਬਣਾ ਲੈਂਦੇ ਆ।
ਉਹੀ ਚੀਜ਼ਾਂ ਬਣ ਕੇ ਰੈਡੀ ਹੋ ਜਾਣੀਆਂ ਨੇ ਆਪਣੀਆਂ।
ਤੇ ਹੁਣ ਚੂਰਾ ਪਿਆ ਸੀਗਾ ਕਰਕੇ ਉਹ ਹੁਣ ਵੇਸਟ ਨਹੀਂ ਜਾਊਗਾ, ਉਹਨੂੰ ਆਪਾਂ ਏਦਾਂ ਹੀ ਨਿਆਣਿਆਂ ਨੂੰ ਖਿਲਾ ਦਾਂਗੇ। ਰਾਤ ਦੀ ਰੋਟੀ ਦੀ ਛੁੱਟੀ ਇਹਨਾਂ ਦੀ।
ਰਾਤ ਨੂੰ ਨਾਲ ਹੀ ਚਾਹ ਬਣਾ ਲਾਂਗੇ।
ਚਾਹ ਤਾਂ ਤੁਹਾਨੂੰ ਕਦੇ ਨਹੀਂ ਦਿੰਦੇ, ਦੁੱਧ ਹੀ ਦਿੰਦੇ ਆ ਵਿੱਚ, ਚਾਹੇ ਕੌਫੀ ਪਾ ਕੇ ਦੇਈਏ।
ਤੁਹਾਨੂੰ ਕਹਿੰਦੀ ਹਾਂ ਮੈਂ, ਆਪਦੇ ਵਾਸਤੇ ਨਹੀਂ ਕਹਿੰਦੀ।
ਹਾਂ, ਅਸੀਂ ਤਾਂ ਪੀ ਲਾਂਗੇ, ਤੁਹਾਨੂੰ ਨੀ ਪੁੱਤ ਮਿਲਦੀ ਚਾਹ। ਤੁਹਾਨੂੰ ਤਾਂ ਇੱਕ ਕਦੇ ਕੌਫੀ ਕਦੇ ਬੋਰਨਵੀਟਾ ਪਾ ਦਈਦਾ ਹੈ, ਉਹਦੇ ਨਾਲ ਰੰਗ ਚੇਂਜ ਹੋ ਜਾਂਦਾ ਆ।
ਅਸੀਂ ਤਾਂ ਇੱਕ ਦੁੱਧ ਪੀਂਦੇ ਹੁੰਦੇ ਹਾਂ, ਅਸੀਂ ਇੱਕ ਕੌਫੀ ਪੀਂਦੇ ਹੁੰਦੇ ਹਾਂ। ਐਂਡ ਪੂਰਾ ਇਹਨਾਂ ਦਾ ਵਧੀਆ ਵਧੀਆ ਕਲਰ ਆ ਚੁੱਕਿਆ ਆ।
ਹਰ ਇੱਕ ਚੀਜ਼ ਬਰਾਊਨ ਬਣੀ ਤੇ ਹੀ ਬਣ ਜਾਂਦੀ ਆ ਪੁੱਤ। ਜਦੋਂ ਬਣਾਏਂਗੀ ਉਹ ਪਤਾ ਲੱਗੂ, ਧਿਆਨ ਰੱਖਣਾ ਹੈ ਚੀਜ਼ ਬਣ ਗਈ ਤਾਂ ਨਹੀਂ, ਬਰਾਊਨ ਹੋਈ ਤਾਂ ਬਣ ਗਈ।
ਆਪਾਂ ਜਦੋਂ ਤੜਕਾ ਲਾਉਂਦੇ ਹਾਂ ਉਦੋਂ ਵੀ ਬਰਾਊਨ ਹੋਣੇ ਚਾਹੀਦੇ ਆ ਨਾ।
ਮਸਾਲਾ ਵੀ ਬਰਾਊਨ ਦੇਖਦੇ ਆਪਾਂ, ਹਰ ਇੱਕ ਚੀਜ਼ ਬਰਾਊਨ ਹੁੰਦੀ ਆ। ਲਓ ਜੀ, ਆਪਾਂ ਚੈੱਕ ਕਰ ਸਕਦੇ ਹੋ, ਚੈੱਕ ਕਰੋ ਕਿੰਨਾ ਸੋਹਣਾ ਬਣ ਕੇ।
ਰੈਡੀ ਹੋ ਗਏ ਨੇ।
ਹਾਂਜੀ, ਬ੍ਰੈਡ ਜਿਹੜੇ ਬਚੇ ਹੋਏ ਸੀ ਉਹ ਵਿੱਚ ਚੂਰਾ ਜਿਹੜਾ ਬਚਿਆ ਹੋਇਆ ਸੀ ਉਹ ਆਪਾਂ ਦੋ ਪਿਆਜ਼ ਪਾ ਕੇ ਤੇ ਇੱਕ ਆਲੂ ਪਾ ਕੇ ਉਹਨਾਂ ਨੂੰ ਵਿੱਚ ਹੀ ਚੂਰਾ ਪਾ ਲਿਆ ਤੇ ਬਹੁਤ ਸੋਹਣੇ ਇਹ ਬਣ ਕੇ ਤਿਆਰ ਹੋਏ ਨੇ। ਤੇ ਇਦਾਂ ਬਣਾ ਕੇ ਖਾਓ, ਵੇਸਟ ਜਾਣ ਤੋਂ ਚੰਗਾ ਵੀ ਨਾਲੇ ਪਕੌੜੇ ਬਣਨਗੇ ਦੂਸਰੇ ਦਿਨ। ਲਓ ਜੀ, ਹੁਣ ਆਪਾਂ ਅੱਜ ਦਾ ਇਹ ਬਲੌਗ ਸਮਾਪਤ ਕਰਦੇ ਹਾਂ। ਤਦ ਤੱਕ ਲਈ ਸਾਨੂੰ ਆਗਿਆ ਦਿਓ। ਤੇ ਜਿਹੜੀਆਂ ਮੇਰੀਆਂ ਭੈਣਾਂ ਮੇਰੀਆਂ ਵੀਡੀਓ ਦੇਖਦੀਆਂ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ ਜੀ। ਬਹੁਤ ਸੋਹਣੇ ਕਮੈਂਟ ਕਰਦੀਆਂ ਨੇ, ਰਾਜੀ ਖੁਸ਼ੀ ਰਹਿਣ। ਤੇ ਅਗਲਾ ਬਲੌਗ ਆਪਾਂ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਤਦ ਤੱਕ ਲਈ ਉਡੀਕ ਰੱਖਿਓ। ਜਿਹੜੀਆਂ ਨਵੀਆਂ ਜੁੜੀਆਂ ਨੇ, ਬੈਲ ਆਈਕਨ ਦਾ ਬਟਨ ਦਬਾ ਦਿਓ ਤੇ ਨੋਟੀਫਿਕੇਸ਼ਨ ਪਹਿਲਾਂ ਆਵੇ, ਤੇ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ, ਬਾਏ।